ਹਾਂ ਸ਼ਲੋਕ ਹਾਂ ਸੰਤ ਸੰਤ ਸਰਣ ਜੋ ਜਨ ਪਰੇ ਸੋ ਜਨ ਉਧਰਨ ਹਾਰ ਸੰਤ ਕੀ ਨਿੰਦਾ ਨਾਨਕਾ ਬਹਰ ਬਹਰ ਹਵਦਾ ਸੰਤ ਸਰਣ ਜੋ ਜਨ ਪਰੇ ਸੋ ਜਨ ਉਧਰਨ ਹਾਰ ਸੰਤ ਦੀ ਸਮ ਜਿਹੜੇ ਜਨ ਪੈ ਜਾਣ ਜਿਗਿਆਸੂ ਪੈ ਜਾਣ ਉਹ ਉਧਾਰ ਉਹਨਾਂ ਦਾ ਉਧਰਨ ਦੇ ਕਾਬਲ ਹੁੰਦੇ ਨੇ ਉਹਨਾਂ ਦਾ ਉਦਾਰ ਹੋ ਜਾਣਾ ਚਾਹੀਦਾ ਪਰ ਦੁਨੀਆ ਦੇ ਸਾਰੇ ਲੋਕਾਂ ਚੋਂ ਤਕਰੀਬਨ 60% ਸੰਤਾਂ ਦੇ ਚੇਲੇ ਨੇ ਉਦਾਰ ਕਿਸੇ ਦਾ ਨਹੀਂ ਹੋਇਆ ਇਹ ਕੀ ਗੱਲ ਹੈ ਸਵਾਲ ਹੈ ਸੰਤ ਜਰਮਨ ਜੋ ਜਨਪੜ ਹੈ ਉਹ ਉਦਾਰ ਉਦਨ ਦੇ ਕਾਬਲ ਨੇ ਉਧਰ ਖਾਣਾ ਹੈ ਉਧਰ ਜਾਣਾ ਚਾਹੀਦਾ ਉਹਨਾਂ ਨੂੰ ਫੇਰ ਉਦਾਰ ਕਿਉਂ ਨਹੀਂ ਹੋ ਰਹੇ ਸੰਤ ਜਵਾਬ ਦੇਣ ਇਹਦਾ ਜਵਾਬ ਸੰਤ ਦੇਣ ਉਹਦਣ ਹਾਰ ਜਵਾਬ ਨਹੀਂ ਦੇ ਸਕਦੇ ਤੁਸੀਂ ਗੱਡੀ 'ਚ ਬਹਿ ਗਏ ਉਹਨਾਂ ਕੋਲ ਤੇਲ ਹੈ ਨਹੀਂ ਸੀ ਉਹ ਰਾਤ ਤੇਲ ਬੁੱਕ ਗਿਆ ਉਹਨਾਂ ਦਾ ਫਿਰ ਕਿਸੇ ਤੋਂ ਲੈ ਲੂ ਕੇ ਪਾ ਕੇ ਚਲਾ ਗਾ ਟਾਇਰ ਫਟ ਗਿਆ ਚੋਣਾਂ ਨੇ ਸਾਨੂੰ ਬਿਠਾ ਲਿਆ ਤੁਮ ਜੇ ਉਹਨਾਂ ਜਾਣ ਜੋਗੀ ਗੱਡੀ ਹੋਣੀ ਸੀ ਉਹਨਾਂ ਦੀ ਕਿਉਂ ਬਿਠਾ ਕਿ ਲੋਕਾਂ ਨੂੰ ਰਾਹ ਕਰਦੇ ਉਹਨਾਂ ਦੀ ਘਟੀ ਤਾਂ ਕਿੱਥੇ ਗਈ ਉਹ ਫਿਰ ਤੁਸੀਂ ਰਾਹ ਉੱਤੇ ਜਾ ਰਹੇ ਹੋ ਜੋਰ ਟੌਪ ਦੇਦੇ ਰਹਿਣੇ ਸਤ ਕਲੀਅਰ ਇਹਨਾਂ ਨੂੰ ਖੁਦ ਗਿਆਨ ਹੈ ਦੀ ਤੇ ਉਦਾਰ ਇਹਨਾਂ ਦਾ ਖੁਦ ਸੰਤਾ ਦਾ ਨਹੀਂ ਹੋਇਆ ਤੂੰ ਇਹਨਾਂ ਕਰਦੇ ਇਹ ਗੱਲ ਕਹਿ ਕੇ ਉਹਨਾਂ ਨੇ ਕੋ ਫੋਟ ਨੂੰ ਸੁਸਰੀ ਭਲਾਤੀ ਸੋ ਲੋਗ ਲਗਦਾ ਇਹ ਸ਼ਲੋਖ ਲਿਖ ਕੇ ਸੰਸਰੀ ਫੈਲਾ ਦਤੀ ਕਿ ਜੋ ਜਨ ਸਤ ਦੀ ਸ਼ਰਨ ਪੈ ਕੇ ਸੰਤ ਸਾਲਣ ਜੋ ਜਨ ਪਰੇ ਸੋ ਜਨ ਉਧਰ ਨਹਾਰ ਸੰਤਾਂ ਦਾ ਸਾਰਾ ਹਿੰਦੁਸਤਾਨ ਭਰਿਆ ਪਿਆ ਹੈ ਕੀ ਹਿੰਦੂਆਂ ਦੇ ਕੀ ਸਿਖਾਂਗੇ ਕੀ ਅਸਾਈਆਂ ਦੇ ਕੀ ਮੁਸਲਮਾਨਾਂ ਦੇ ਉਹ ਮੁਸਲਮਾਨ ਸੰਤ ਉਹ ਵੀ ਸਾਈਂ ਕਹਿ ਦਿੰਦੇ ਨੇ ਉਹ ਵੀ ਸੰਤ ਸਾਈਂ ਸ਼ਕਲਾ ਲਈ ਭਰੇ ਅਲੋਖ ਵੀ ਉਹ ਸੰਤਾਂ ਦੇ ਚੇਲੇ ਨੇ ਬੱਦਦੇ ਨੇ ਸੰਤਾਂ ਨੂੰ ਫਿਰ ਉਧਾਰ ਕਿਉਂ ਨਹੀਂ ਹੋ ਰਿਹਾ ਸੇ ਜਨ ਉਧਰ ਨਾਲ ਉਦਨ ਮੈਂ ਕਾਬਲ ਨੇ ਜੇ ਨਹੀਂ ਉਧਾਰ ਹੋ ਰਿਹਾ ਤਾਂ ਗੱਲ ਕੀ ਹੈ ਸੰਤ ਤੇ ਕੋਈ ਹੈ ਨਹੀਂ ਉਦੋਂ ਖਰਦੀ ਪਰ ਸੰਤ ਗਿਨੰਦਾ ਨਾਨਕਾ ਬਹੁਤ ਬਹੁਤ ਜੇ ਮੈਂ ਸੰਤ ਦੀ ਨਿਧਿਆ ਕੀਤੀ ਹੋਵੇ ਪਰ ਬਾੜ ਜਾਂ ਨੁੱਬੜੇ ਬਹੁਤ ਬਹੁਤ ਜੇ ਗੱਲ ਝੂਠ ਹੋਵੇ ਇਹ ਪੜਨ ਵਾਲੇ ਨੂੰ ਵਾਰ-ਵਾਰ ਜਨ ਬੜਨਾ ਚਾਹੀਦਾ ਤੇ ਸੰਤ ਦੀ ਨਿਧਿਆ ਹੋਵੇ ਇਸ ਗੱਲ ਚ ਇਹ ਕਿ ਹਮੇਸ਼ਾ ਗੱਲ ਕੀ ਜੇ ਕਿਹਨ ਦੇ ਵਿੱਚ ਇਹ ਗੱਲ ਜਿਹੜਾ ਨਿੰਦਾ ਕੀਤੀ ਨਹੀਂ ਕਿ ਸਤ ਸਭ ਜੋ ਪਰੇ ਜਨ ਪਰੇ ਜੇ ਕੋਈ ਕਹਿ ਦਿੰਦਾ ਜੇ ਕੋਈ ਇਹਨੂੰ ਦਿੰਦਾ ਮੰਨਦਾ ਸਤ ਤਾਂ ਬੇਰਾ ਬਾਰ-ਬਾਰ ਹੁਕਮਾਰ ਹੁਕਮਾਰ ਮੈਨੂੰ ਸਜ਼ਾ ਮਿਲੇ ਜੇ ਮੈਨੂੰ ਸਜ਼ਾ ਮਿਲੇ ਜਾਓ ਸੰਤਰੀ ਜਾਓ ਸੰਤਰੀ ਇਸੇ ਆਸਪਤ ਦੀ ਨੂੰ ਬਾਰ-ਬਾਰ ਪੜਦੇ ਹੋਏ ਸਿਰਫ ਬਾਰ-ਬਾਰ ਪੜਦੇ ਹੋ ਆ ਜਾਓ ਬੈਠੋ ਕਿਹਾ ਹੈ ਕੀ ਹੈ ਉਹਦਾ ਕਹਿੰਦਾ ਮੈਨੂੰ ਬਹੁਤ ਬਹੁਤ ਉਪਤਾਰ ਮਿਲਦੇ ਤੁਸੀਂ ਕਹਿੰਦੇ ਹੋ ਸੰਤ ਹੀ ਦਿੰਦਿਆ ਬਹੁਤ ਬਹੁਤ ਉਪਤਾਰ ਹੋਣਾ ਚਾਹੀਦਾ ਕਿਹਾ ਬਿਲਕੁਲ ਕਿਹਾ ਪਰ ਹੁਣ ਸੰਤ ਕੌਣ ਹੁੰਦਾ ਉਹਦੀ ਹੋਗੀਗਾ ਅਸ਼ਪਤੀ ਲਗੇਗੀ ਅਸ਼ਪਤੀ ਪੂਰੀ ਸੰਤ ਕਹਿੰਦੇ ਕਿ ਉਹਨੇ ਇਹ ਤਾਂ ਠੀਕ ਹੈ ਜੇ ਸੰਤ ਦੀ ਦਿੰਦਿਆ ਉਹ ਬਹੁਤ ਉਪਤਾਰ ਹੈ ਹੁਣ ਇਹ ਵੀ ਸੁਣ ਲੋ ਸੰਤ ਹੁੰਦਾ ਕੌਣ ਹੈ ਕਿਤੇ ਇਹ ਨਾਲ ਸਾਬਤ ਹੋ ਜਾ ਤੁਸੀਂ ਸਤਿ ਦੀ ਵਿਝਾ ਬਨਾਲ ਕੇ ਠਾਗੋ ਪਹਿਲੀ ਗੱਲ ਇਹ ਜੇ ਸਤ ਦੇ ਜਿਹੜੇ ਚੇਲੇ ਨੇ ਸੇਵਕ ਨੇ ਸੰਤ ਦੇ ਸੁਣ ਪਏ ਹੋਏ ਨੇ ਜੇ ਉਹਨਾਂ ਦਾ ਆਧਾਰ ਨਹੀਂ ਹੋਇਆ ਸੰਤਾ ਤੇ ਦੀ ਸ਼ਕਤ ਉੱਥੇ ਚਲਾ ਗਿਆ ਸੂਈ ਪਹਿਲੀ ਤਾਂ ਸੂਈ ਸ਼ਕਤ ਦੀ ਇਹੀ ਹੈ ਉਹਨਾਂ ਦੇ ਜਿਹੜੇ ਸੇਵਕ ਨੇ ਉਹਨਾਂ ਦਾ ਉਧਾਰ ਕਿਉਂ ਨਹੀਂ ਹੋ ਰਿਹਾ ਸਤ ਦੀ ਗੱਲ ਛੱਡੋ ਸ਼ੱਕ ਦੀ ਸੂਈ ਸੰਤ ਦੇ ਚੱਲੇਗੀ ਸੱਤ ਡੁਪਲੀਕੇਟ ਹੈ ਪਹਿਲੀ ਸੂਈ ਸੱਚ ਦੀ ਉੱਥੇ ਹੈ ਸੰਤ ਦੇ ਡੁਪਲੀਕੇਟਾਂ ਦੇ ਚੇਲਿਆਂ ਤੇ ਕੋਈ ਸੂਈ ਨਹੀਂ ਜਾਂਦੀ ਤੂੰ ਹੀ ਸੂਈ ਜਿਹੜਾ ਬੋਲ ਰਿਹਾ ਉਹਨੇ ਆਪਣੇ ਦਲੇ ਦੀ ਸੰਤ ਦੇ ਜਿਹੜਾ ਲਿਖ ਰਿਹਾ ਸਲੋਕ ਜਿਹੜਾ ਚੈਲੰਜ ਕਰ ਰਿਹਾ ਉਹਨੇ ਆਪਣੇ ਤੇ ਸੂਈ ਲਾਈ ਤੂੰ ਪੇ ਦੂਏ ਪਾਸੇ ਸਤ ਕੀ ਦਿੱਤਾ ਲਾਨਕਾ ਬੋਰ ਬੋਰ ਅਵਤਾਰ ਮੈਂ ਕਹਿ ਰਿਹਾ ਵੀ ਸੰਤ ਦੀ ਦਿੱਤਾ ਕਰਨ ਵਾਲੇ ਨੂੰ ਬੋਰ ਬੋਰ ਅਵਤਾਰ ਵੀ ਮਿਲਣਾ ਚਾਹੀਦਾ ਕੋਈ ਇਹ ਨਾ ਕਹਿਦਾ ਮੈਂ ਸੰਤਾ ਦਿਖਲਾਉਗਾ ਸੰਤੇ ਹੈ ਨਹੀਂ ਅਸਲ ਦੇ ਵਿੱਚ ਜੇ ਸੰਤ ਕੋਈ ਹੁੰਦਾ ਮੈਂ ਨਹੀਂ ਕਹਿ ਸਕਦਾ ਸੀ ਇਹ ਗੱਲ ਕਿਉਂਕਿ ਬੋਰ ਬੋਰ ਅਵਤਾਰ ਹੈ ਸਤ ਕੀ ਦਿੱਦਾ ਦਾ ਖਤਰਨਾਕ ਧਾਰਾ ਲੱਗੀ ਖਤਰਨਾਕ ਧਾਰਾ ਆਪੇ ਲਾਈ ਗਈ ਵੇ ਨਹੀਂ ਮੈਂ ਕਹਿ ਸਕਦਾ ਕਿਉਂਕਿ ਬਹੁਤ ਬਹੁਤ ਅਪਤਾਰ ਬਣ ਜਾਂਦਾ ਸੰਤ ਇਹ ਤਾਂ ਥਾਲੇ ਨੂੰ ਜੇ ਨੰਦਾ ਹੈ ਗੱਲ ਤਾਂ ਮੇਰੇ ਤੇ ਵੀ ਇਹ ਤਾਂ ਲੱਗਦੀ ਹੈ ਹੋਰ ਬਹੁਤ ਆਉਂਦੀ ਕੁਐਸਚਨ ਉਹਨੇ ਤਾਂ ਜ਼ਰੂਰ ਕੀਤਾ ਹੈ 7 ਸਾਲਾਂ ਦੇ ਜਨਪਰੇ ਉਹ ਜਨਪਰ ਉਹ ਤਾਂ ਸਿੱਧੇ ਮੋਟੇ ਵੀ ਉਹਨਾਂ ਨੇ ਸਟਾਰਟਿੰਗ ਦੀ ਕਰੀ ਗੱਲ ਸਿੱਧਾ ਨਾ ਨਾਨਕ ਸਤ ਮਲੇ ਸੱਚ ਪਾਈਏ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਡੋ ਕਹਿੰਦੇ ਸਾਡੇ ਹੱਕ ਚ ਸੰਤ ਜਬਾ ਕੀ ਜਾ ਪਤਾ ਲੱਗੂਗਾ ਵੀ ਤੁਹਾਡੇ ਹੱਕ ਚ ਇਹ ਅਸ਼ਟਪਦੀ ਤੁਹਾਨੂੰ ਬਨਾਰਸ ਕੇ ਠੱਗ ਸਾਬਤ ਕਰਦੀ ਹੈ ਜਾਂ ਤੁਹਾਨੂੰ ਸੰਤ ਸਾਬਤ ਕਰਦੀ ਇਹ ਉਹ ਕਹਾ ਦੇਖਦੇ ਆਪਾਂ